कानूनी काम है सारे।
बदमाश है जी।
अच्छा।
ਬਰਨਾਲਾ ਪੁਲਿਸ ਸਾਈਬਰ ਸੈੱਲ ਪੂਰੀ ਤਰ੍ਹਾਂ ਐਕਟਿਵ ਹੈ। ਕੱਲ੍ਹ ਇੱਕ ਸੋਸ਼ਲ ਮੀਡੀਆ ਤੇ ਸ਼ਰਾਰਤੀ ਅਨਸਰਾਂ ਵੱਲੋਂ ਕਾਨੂੰਨ ਦੀ ਉਲੰਘਣਾ ਕਰਨ ਲਈ ਵੀਡੀਓ ਅਪਲੋਡ ਕੀਤੀ ਗਈ ਸੀ, ਜਿਸ ਤਹਿਤ ਉਹ ਸੇਖਾ ਜਿਹੜੇ ਚੌਂਕ ਤੋਂ ਉਹਨਾਂ ਨੇ ਰੈਡ ਲਾਈਟ ਜੰਪ ਕੀਤੀ, ਨਾਲ ਹੀ ਚੈਲੰਜ ਕੀਤਾ ਤੇ ਜੋ ਕਿ ਇਸ ਸੰਬੰਧੀ ਦਿਸ਼ਾ ਨਿਰਦੇਸ਼ਾਂ ਮੁਤਾਬਕ ਜ਼ੀਰੋ ਟੋਲਰੈਂਸ ਹੈ ਤੇ ਸਾਡੀ ਸਮੁੱਚੀ ਟੀਮ ਨੇ ਉਹਨੂੰ ਮਤਲਬ ਜਿਹੜਾ ਟਰੇਸ ਕਰ ਲਿਆ ਤੇ ਮੋਟਰਸਾਈਕਲ ਬੰਦ ਕਰ ਦਿੱਤਾ ਗਿਆ ਹੈ। ਤੇ ਅੱਗੇ ਵਾਸਤੇ ਵੀ ਇਸ ਸੰਬੰਧੀ ਤਾੜਨਾ ਇਹੀ ਹੈ, ਜੇ ਕੋਈ ਇਦਾਂ ਦੀ ਕੋਈ ਸ਼ਰਾਰਤੀ ਅਨਸਰ ਕਾਨੂੰਨ ਦੀ ਉਲੰਘਣਾ ਕਰਨ ਦੀ, ਚੈਲੰਜ ਕਰਨ ਦੀ ਵੀਡੀਓ ਅਪਲੋਡ ਕਰੂਗਾ, ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ। ਤੇ ਲੋਕਾਂ ਨੂੰ ਵੀ ਅਪੀਲ ਹੈ, ਜੇ ਕੋਈ ਇਦਾਂ ਦੀ ਵੀਡੀਓ ਅਪਲੋਡ ਕਰਦਾ ਹੈ, ਉਸ ਸੰਬੰਧੀ ਪੁਲਿਸ ਨੂੰ ਤੁਰੰਤ ਜਾਣਕਾਰੀ ਦਿੱਤੀ ਜਾਵੇ। ਤੇ ਅਸੀਂ ਮਾਂ-ਬਾਪ, ਪੇਰੈਂਟਸ ਅਤੇ ਸਕੂਲ ਸੰਸਥਾਵਾਂ ਵਗੈਰਾ ਨੂੰ ਵੀ ਅਪੀਲ ਕਰਦੇ ਹਾਂ, ਇਸ ਸੰਬੰਧੀ ਸੁਚੇਤ ਰਹਿਣ ਅਤੇ ਉਹ ਆਪਣਾ ਰੋਲ ਪਲੇ ਕਰਨ, ਤਾਂ ਕਿ ਜਿਹੜਾ ਇਹੋ ਜਿਹੀ ਕਾਨੂੰਨ ਉਲੰਘਣਾ ਕਰਨ ਵਾਲੇ ਦੇ ਖਿਲਾਫ ਕਾਰਵਾਈ ਕੀਤੀ ਜਾਂਦੀ ਰਹੇ ਤੇ ਲੋਕਾਂ 'ਚ ਜਿਹੜੀ ਹੈ ਟਰੈਫਿਕ ਨਿਯਮਾਂ ਪ੍ਰਤੀ ਜਾਗਰੂਕਤਾ ਆ ਸਕੇ।
ਇਹ ਜਿਹੜੀ ਚਲਾਨ ਦੇ ਲਈ ਇਲੈਕਟ੍ਰੋਨਿਕ ਮਸ਼ੀਨ ਆਈ ਹੈ, ਇਹਦੇ ਕੀ ਬਾਰੇ ਦੱਸਣਾ ਚਾਹੋਗੇ?
ਜੀ, ਹੁਣ ਇਲੈਕਟ੍ਰੋਨਿਕ ਈ ਚਲਾਨ ਕੀਤੇ ਜਾ ਰਹੇ ਨੇ ਲਗਾਤਾਰ ਬਰਨਾਲਾ ਪੁਲਿਸ ਵੱਲੋਂ ਵੀ। ਇਸ ਵਿੱਚ ਇਹ ਹੈ, ਇਹ ਜਦੋਂ ਕਿਸੇ ਦੇ ਚਲਾਨ ਲਈ ਭਰਿਆ ਜਾਂਦਾ ਹੈ ਤਾਂ ਉਸ ਦੇ ਜੇ ਕੋਈ ਹੋਰ ਕਮੀ ਪੇਸ਼ੀਆਂ ਵੀ ਹੈ ਡਾਕੂਮੈਂਟਸ ਵਗੈਰਾ 'ਚ, ਤੇ ਈ ਮਸ਼ੀਨ ਹੈ, ਇਹ ਆਪਣੇ ਆਪ ਉਹ ਡਾਟਾ ਰਿਕਵਰ ਕਰਦੀ ਹੈ, ਚੱਕ ਲੈਂਦੀ ਹੈ ਤੇ ਉਹ ਚਲਾਨ ਵੀ ਐਡ ਹੁੰਦੇ ਨੇ। ਇਸ ਲਈ ਜੇ ਤੁਸੀਂ ਭਾਰੀ ਜੁਰਮਾਨੇ ਤੋਂ ਬਚਣਾ ਚਾਹੁੰਦੇ ਹੋ, ਟਰੈਫਿਕ ਨਿਯਮਾਂ ਦੀ ਪਾਲਣਾ ਕਰੋ, ਕਾਗਜ਼ਾਤ ਪੂਰੇ ਰੱਖੋ ਤੇ ਨਹੀਂ ਫਿਰ ਈ ਚਲਾਨ ਰਾਹੀਂ ਜਿਹੜੇ ਉਹ ਚਲਾਨ ਕੀਤੇ ਜਾ ਹੀ ਰਹੇ ਆ ਆਲਰੇਡੀ।
ਬੱਚਿਆਂ ਦੇ ਮਾਪਿਆਂ ਨੂੰ ਕੀ ਕਹਿਣਾ ਚਾਹੋਗੇ?
ਮਾਪਿਆਂ ਨੂੰ ਦੱਸਦੇ ਹਾਂ, ਜਿਵੇਂ ਕਿ ਪਹਿਲਾਂ ਹੀ ਟਰੈਫਿਕ ਨਿਯਮਾਂ ਦੇ ਬਾਰੇ ਜਾਗਰੂਕ ਕੀਤਾ ਜਾ ਚੁੱਕਿਆ, ਕਈ ਕੈਂਪ ਲਾਏ ਜਾ ਚੁੱਕੇ ਨੇ ਵੱਖ-ਵੱਖ ਤਰੀਕਿਆਂ ਨਾਲ, ਸੈਮੀਨਾਰਾਂ ਰਾਹੀਂ, ਗੁਰਦੁਆਰਿਆਂ 'ਚ ਅਨਾਉਂਸਮੈਂਟਾਂ ਰਾਹੀਂ ਤੇ ਹੋਰ ਬੜੇ ਤਰੀਕਿਆਂ ਨਾਲ ਇਹ ਕੀਤਾ ਗਿਆ ਹੈ ਲੋਕਾਂ ਨੂੰ ਜਾਗਰੂਕ ਕਰਨ ਲਈ ਵੀ ਹੁਣ ਜਿਹੜੇ ਨਵੇਂ ਲਾਅ ਮੁਤਾਬਕ 25,000 ਰੁਪਏ ਤੱਕ ਜੁਰਮਾਨਾ ਹੋ ਸਕਦਾ ਹੈ, ਮਾਂ-ਬਾਪ ਨੂੰ 3 ਸਾਲ ਦੀ ਕੈਦ ਹੋ ਸਕਦੀ ਹੈ। ਇਸ ਲਈ ਅਪੀਲ ਹੈ, ਕਾਨੂੰਨ ਮੁਤਾਬਕ ਜੋ ਤੈਅ ਹੈ, 50 ਸੀਸੀ ਤੋਂ ਘੱਟ ਜਿਹੜੀ ਹੈ 16 ਸਾਲ ਦੇ ਬੱਚੇ ਜਿਹੜੇ ਹੈ ਉਹ ਚਲਾ ਸਕਦੇ ਨੇ, ਪਰ ਉਹਦੇ ਲਈ ਵੀ ਲਰਨਿੰਗ ਲਾਇਸੈਂਸ, ਹੈਲਮਟ ਵਗੈਰਾ, ਕਾਨੂੰਨ ਦੀ ਜਿਹੜੀ ਪਾਲਣਾ ਹੈ ਉਹ ਜ਼ਰੂਰ ਫਿਰ ਵੀ ਕਰਨੀ ਹੀ ਪਵੇਗੀ।
ਸੋਸ਼ਲ ਮੀਡੀਆ ਤੇ ਜਿਹੜੇ ਸ਼ਰਾਰਤੀ ਅਨਸਰ ਇਹ ਹਰ ਟਾਈਮ ਉਲੰਘਣਾ ਕਰ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਸਖਤ ਤਾੜਨਾ ਕੀਤੀ ਜਾਂਦੀ ਹੈ, ਬਿਲਕੁਲ ਜ਼ੀਰੋ ਟੋਲਰੈਂਸ ਇਸ ਸੰਬੰਧੀ ਅਪਣਾਈ ਜਾਊਗੀ। ਬਿਲਕੁਲ ਵੀ ਇਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਕੋਈ ਸੋਸ਼ਲ ਮੀਡੀਆ ਤੇ ਵੀਡੀਓ ਅਪਲੋਡ ਕਰਦਾ ਜੇ ਇਸ ਸੰਬੰਧੀ ਜਾਂ ਕੋਈ ਟਰੈਫਿਕ ਨਿਯਮਾਂ ਦੀ ਉਲੰਘਣਾ ਕਰਦਾ ਹੈ, ਇਹਨੂੰ ਤੁਰੰਤ ਬੰਦ ਕੀਤਾ ਜਾਵੇ, ਨਹੀਂ ਤਾਂ ਟਰੈਫਿਕ ਪੁਲਿਸ ਵੱਲੋਂ ਇਸ ਸੰਬੰਧੀ ਕਾਰਵਾਈ ਕੀਤੀ ਜਾਊਗੀ।